ਲੋਕ ਸਭਾ ਮੈਂਬਰ ਤੇ ਆਉਣ ਵਾਲੇ ਪੰਜਾਬ ਦੀ ਵਾਗਡੋਰ ਸਾਂਭਣ ਵਾਲੇ ਸਰਦਾਰ ਅੱਜ ਭੇਟ ਪੱਤਣ ਦੀ ਇਸ ਨਗਰੀ ਤੇ, ਅੱਜ ਇਸ ਪਛੜੀ ਨਗਰੀ ਤੇ ਆਉਣ ਤੇ, ਜਿੱਥੇ ਸਾਰੇ ਸ਼੍ਰੀ ਹਰਗੋਬਿੰਦਪੁਰ ਹਲਕੇ ਵੱਲੋਂ ਮੈਂ ਆਪ ਜੀ ਦਾ ਸਵਾਗਤ ਕਰਦਾ ਕਿ ਆਪ ਜੀ ਨੇ ਇਸ ਪਛੜੇ ਹੋਏ ਇਲਾਕੇ ਚੋਂ ਇੱਕ ਅਨਮੋਲ ਹੀਰਾ ਤਰਾਸ਼ ਕੇ ਉਸ ਨੂੰ ਬਹੁਤ ਲੀਡਰ ਆਏ, ਪਰ ਮੈਂ ਆਪਣੇ ਇਤਿਹਾਸ ਵਿੱਚ ਵੇਖਿਆ ਬਾਗਡੋਰ ਦਰਿਆ ਦੇ ਨਾਲ ਨਾਲ ਇੱਕ ਵਾਰ ਸਿਰਫ ਸਾਡੇ ਸਤਿਕਾਰਯੋਗ ਸਰਦਾਰ ਉੱਤਮ ਸਿੰਘ ਜੀ ਸ਼੍ਰੀ ਹਰਗੋਬਿੰਦਪੁਰ ਵਾਲੇ ਉਹਨਾਂ ਕੋਲ ਰਹੀ ਹੈ। ਮੈਂ ਬਹੁਤੇ ਬੁਲਾਰਿਆਂ ਨੂੰ ਸਮਾਂ ਦੇਣਾ, ਮੈਂ ਤਿੰਨ ਚਾਰ ਬੁਲਾਰੇ ਬੁਲਾਉਣੇ ਆ। ਹਾਫ ਐਨ ਆਰ ਵਿੱਚ ਅਸੀਂ ਕੰਕਲੂਡ ਕਰਕੇ ਮੁੜ ਕੇ ਅਸੀਂ ਤੁਹਾਡੇ ਹੀ ਵਿਚਾਰ ਸੁਣਨੇ ਆ। ਮੈਂ ਸਭ ਤੋਂ ਪਹਿਲਾਂ ਬੇਨਤੀ ਕਰੂੰ, ਟੈਂਟ ਵਾਲੇ ਵੀਰਾਂ ਨੂੰ ਬੇਨਤੀ ਕਰੂੰਗਾ ਕੁਰਸੀਆਂ ਲਵਾਉਣ ਤੇ ਜਿਹੜੇ ਇਹਦਾ ਰਸ਼ ਜਿਹੜਾ ਲੱਗਦਾ ਹੈ, ਚਲੋ ਬਾਜਵਾ ਸਾਹਿਬ ਇੰਨਾ ਕੀ ਡੈਕੋਰਮ ਬਣਨਾ ਹੁਣ ਜੀ। ਮੈਂ ਸਭ ਤੋਂ ਪਹਿਲਾਂ ਬੇਨਤੀ ਕੀਤੀ ਸੱਤੀ ਕਿਸ਼ਨਕੋਟ ਨੂੰ ਉਹ ਆਉਣ ਤੇ ਆਣ ਕੇ ਸਰਦਾਰ ਬਾਜਵਾ ਸਾਹਿਬ ਨੂੰ ਜੀ ਆਇਆਂ ਕਹਿਣ ਤੇ ਪ੍ਰਿੰਸੀਪਲ ਸੁਲੱਖਣ ਸਿੰਘ ਜੀ ਨੂੰ ਵਾਈਸ
ਬਾਜਵਾ ਸਾਹਿਬ ਨੇ ਆਖਿਆ ਜਿੱਥੇ ਜਿੱਥੇ ਜਗ੍ਹਾ ਮਿਲਦੀ ਆ ਬੈਠ ਜਾਓ, ਦੋ ਚਾਰ ਨਾਰੇ ਮਾਰ ਕੇ ਗਰਮ ਕਰਕੇ ਫਿਰ ਤੁਹਾਨੂੰ ਗਾਂਹ ਅਗਲੀ ਗੱਲ ਜਿਹੜੀ ਆ ਉਹ ਦੱਸਦੇ ਆ। ਸਰਦਾਰ ਪ੍ਰਤਾਪ, ਪੰਜਾਬ ਦੀ ਆਵਾਜ਼ ਸਰਦਾਰ ਪ੍ਰਤਾਪ ਸਿੰਘ ਬਾਜਵਾ, ਸਵਾਲ ਚੁੱਕਣ ਵਾਲੀ ਆਵਾਜ਼ ਸਰਦਾਰ ਪ੍ਰਤਾਪ ਸਿੰਘ ਬਾਜਵਾ। ਸਾਡੇ ਇੰਡੀਅਨ ਨੈਸ਼ਨਲ ਕਾਂਗਰਸ ਪੰਜਾਬ ਦੇ ਆਵਾਜ਼ ਸਰਦਾਰ ਪ੍ਰਤਾਪ ਸਿੰਘ ਬਾਜਵਾ। ਯਾਰਾ ਦੋ ਦੋ ਬਾਹਾਂ ਇਕੱਠੀਆਂ ਕਰਕੇ ਆਵਾਜ਼ ਤਾਂਹ ਨੂੰ ਕਰਕੇ ਦਿਓ, ਪਤਾ ਲੱਗ ਜੇ। ਮਹਾਨ ਹਸਤੀਆਂ ਇੱਥੇ ਪਹੁੰਚੀਆਂ, ਗੁਰਨਾਮ ਸਿੰਘ ਅਠਵਾਲ ਬਾਬਾ ਨਾਮ ਦੇ ਕਲੱਬ ਦੇ ਪ੍ਰਧਾਨ, ਉਹਨਾਂ ਦੇ ਲੜਕੇ ਤੋਂ ਜੋ ਬਾਹਰ ਰਹਿੰਦੇ ਆ, ਸਪੈਸ਼ਲ ਬਾਜਵਾ ਸਾਹਿਬ ਨੂੰ ਮਿਲਣ ਵਾਸਤੇ ਆ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ, ਕਿਉਂਕਿ ਇਹਨਾਂ ਨੇ ਸਾਡੇ ਹਲਕੇ ਦੇ ਪ੍ਰਿੰਸੀਪਲ ਨੂੰ ਪੰਜਾਬ ਦਾ ਵਾਈਸ ਚੇਅਰਮੈਨ ਬਣਾਇਆ ਐਸਸੀ ਸੈੱਲ ਦਾ। ਇਹਨਾਂ ਨੂੰ ਵਧਾਈ ਦੇਣ ਵਾਸਤੇ ਕਾਇਮ ਕਰਨ।
ਧੰਨਵਾਦ।
ਬਿਲਕੁਲ ਜੀ, ਮੈਂ ਅ, ਜਿਹੜੀ ਕਾਂਗਰਸ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ ਨਾ, ਇਹਨੂੰ ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਇਲਾਕੇ ਦੀ ਸੇਵਾ ਕਰਨ ਦਾ ਮੇਰੇ ਮਨ 'ਚ ਚਾਅ ਹੈ, ਠੀਕ ਹੈ। ਇਹ ਇਹ ਇਸ ਇਲਾਕੇ ਨੂੰ ਸਵਾਰਨਾ ਹੈ। ਇਹ ਜਿਹੜੀਆਂ ਅ, ਪਿੱਛੇ ਅ, ਹੋਈਆਂ ਨੇ ਕੁਤਾਹੀਆਂ, ਉਹ ਨਹੀਂ, ਕਿਸੇ ਕਿਸਮ ਦੀ ਕੋਈ ਕੁਤਾਹੀ ਨਹੀਂ ਕਰਾਂਗੇ। ਤੇ ਇੱਥੇ ਸਾਰਾ ਹੀ ਮੁਸ਼ਕਲਾਂ ਨੇ। ਇਹ ਤੇ ਬੜੇ ਬੈਕਵਰਡ ਇਲਾਕਾ ਸੀ। ਇਹ ਤੇ ਬਾਜਵਾ ਸਾਹਿਬ ਨੇ ਆ ਜਿਹੜੀਆਂ ਸੜਕਾਂ ਛੁੜਕਾਂ ਬਣਾ ਦਿੱਤੀਆਂ ਵਾ, ਲੋਕ ਅ, ਲਾਪੇ ਨੇ ਜਾਣ ਆਉਣੇ। ਇੱਥੇ ਤੇ ਨਾ ਕੋਈ ਸਕੂਲ ਨਾ ਕਾਲਜ ਸੀ। ਆ ਜਦੋਂ ਬਾਜਵਾ ਸਾਹਿਬ ਆਏ ਨੇ, ਉਹਨਾਂ ਨੇ ਸਾਡਾ ਪਲੱਸ ਟੂ ਕੀਤਾ ਸਕੂਲ ਹਰਚੋਵਾਲ ਵਾਲਾ। ਸਾਡੇ ਬੱਚੇ ਇੱਥੋਂ ਅੱਠ ਦਸ ਕਿਲੋਮੀਟਰ ਦੇ ਪੜ੍ਹਨ ਜਾਂਦੇ ਸੀ। ਫਿਰ ਇਹਨਾਂ ਨੇ ਹਰਚੋਵਾਲ ਅ, ਬ- ਬਹਾਦਰਪੁਰ ਜੋਇਆ ਸਕੂਲ ਦਿੱਤਾ, ਜਿਹਦੇ ਨਾਲ ਸਿੱਖਿਆ ਦਾ ਅ, ਪ੍ਰਭਾਵ ਜਿਹੜਾ ਵਧਿਆ ਹੈ। ਬਿਲਕੁਲ, ਇਹ ਸਰਕਾਰ ਦੀ ਬੜੀ ਤਕੜੀ ਨਲਾਇਕੀ ਹੈ। ਇਹ ਤੇ ਸਰਕਾਰ ਨੂੰ ਮਤਲਬ ਇਹਦੇ ਤੇ ਸਟੈਪ ਲੈਣਾ ਚਾਹੀਦਾ। ਸਾਡੇ ਆ ਜਿਹੜਾ ਚਾਰ ਪੰਜ ਜ਼ਿਲ੍ਹੇ ਨੇ, ਉਹਦੇ ਯੂਥ ਜਿਹੜਾ ਹੈ ਉਹ ਸਾਰਾ ਇੱਥੋਂ ਸਰਟੀਫਿਕੇਟ ਹਾਸਲ ਕਰਕੇ ਵੱਖ-ਵੱਖ ਦੇਸ਼ਾਂ 'ਚ ਰੁਜ਼ਗਾਰ ਪ੍ਰਾਪਤ ਕਰੇਗਾ। ਇਹ ਤੇ ਇਹ ਇਹ ਬਹੁਤ ਲੇਟ ਹੋ ਰਿਹਾ, ਸਰਕਾਰ ਇਹ ਤੇ ਸਟੈਪ ਨਹੀਂ ਲੈ ਰਹੀ। ਮੈਂ ਪੰਜ ਛੇ ਵਾਰੀ ਅਖਬਾਰਾਂ 'ਚ ਦੇ ਚੁੱਕਾ, ਬਾਜਵਾ ਸਾਹਿਬ ਨੇ ਵੀ ਇੱਕ ਵਾਰੀ ਉੱਥੇ ਵਿਧਾਨ ਸਭਾ 'ਚ ਦਿੱਤਾ ਹੋਇਆ, ਫਿਰ ਵੀ ਕੋਈ ਅਸਰ ਨਹੀਂ ਹੋ ਰਿਹਾ। ਬਿਲਕੁਲ, ਇਹ ਬਾਜਵਾ ਸਾਹਿਬ ਆਉਂਦੇ ਨੇ ਤੇ ਅਸੀਂ ਇਹ ਪਹਿਲ ਦੇ ਆਧਾਰ ਤੇ ਪਹਿਲੀ ਦੂਜੀ ਮੀਟਿੰਗ 'ਚ ਹੀ ਇਹ ਪਾਸ ਕਰਵਾਵਾਂਗੇ। ਇਹ ਇਹ ਸਕੂਲ ਚੱਲੇ, ਆਈਟੀਆਈ ਚੱਲੇ ਤੇ ਇਹ ਪੁਲ ਦਾ ਵੀ ਕਰਾਵਾਂਗੇ ਨਾਲ ਨਾਲ।
ਦੇਖੋ, ਅੱਜ ਸ੍ਰੀ ਹਰਗੋਬਿੰਦਪੁਰ ਅਸੈਂਬਲੀ ਹਲਕੇ ਦੇ ਪ੍ਰਿੰਸੀਪਲ ਰਿਟਾਇਰਡ ਸੁਲੱਖਣ ਸਿੰਘ ਜੀ, ਉਹਨਾਂ ਨੂੰ ਕਾਂਗਰਸ ਨੇ ਆਪਣਾ ਜਿਹੜਾ ਐਸਸੀ ਵਿੰਗ ਹੈ ਉਹਦੇ ਵਾਈਸ ਚੇਅਰਮੈਨ ਬਣਾਇਆ। ਸਾਡੇ ਕਰੀਬੀ ਸਾਥੀ ਨੇ। ਅਸੀਂ ਚਾਹੁੰਦੇ ਹਾਂ ਕਿ ਪਾਰਟੀ ਤਗੜੇ ਹੋ ਕੇ ਇੱਥੇ ਮਜ਼ਬੂਤ ਹੋਏ। ਅੱਜ ਜਿੰਨਾ ਕਾਰਨਰ ਸੀ, ਇਹ ਬੇਸਿਕਲੀ ਇਹਦੇ ਵਿੱਚ ਕਾਂਗਰਸ ਦਾ ਵੋਟਰ ਬਹੁਤ ਹੈ, ਲੀਡਰ ਕੋਈ ਹੈ ਨਹੀਂ ਸੀ। ਰਿਜ਼ਰਵ ਹਲਕਾ, ਰਿਜ਼ਰਵ ਹਲਕੇ ਦੇ ਵਿੱਚ ਤੁਹਾਨੂੰ ਜਨਰਲ ਕਾਸਟ ਦੇ ਨਾਲ ਕੋਈ ਸ਼ਡਿਊਲ ਕਾਸਟ ਲੀਡਰ ਨੂੰ ਵੀ ਉਭਾਰਨ ਦੀ ਲੋੜ ਹੈ ਸੀ। ਸੋ ਰਿਟਾਇਰਡ ਪ੍ਰਿੰਸੀਪਲ ਨੇ, ਪੜ੍ਹੇ ਲਿਖੇ ਨੇ, ਲੰਬਾ ਅਰਸਾ ਲੋਕਾਂ ਦੇ ਵਿੱਚ ਵਿਚਰੇ ਨੇ। ਇਸ ਅਸੈਂਬਲੀ ਹਲਕੇ 'ਚ ਇਹਨਾਂ ਦਾ ਆਪਣਾ ਪਿੰਡ ਹੈ, ਬਹੁਤ ਚੰਗੀ ਰੈਪੂਟੇਸ਼ਨ ਰੱਖਦਾ ਹੈ ਸਾਰਾ ਪਰਿਵਾਰ ਤੇ ਖੁਦ ਵੀ। ਤੇ ਇਸ ਗੱਲ ਕਾਰਨ ਇੱਕ ਚੰਗੇ ਵਿਅਕਤੀ ਨੂੰ, ਪੜ੍ਹੇ ਲਿਖੇ ਨੂੰ ਸਾਹਮਣੇ ਲਿਆਉਣ ਨਾਲ ਤਾਕਤ ਬਣੇਗੀ। ਦੋ ਸਾਲ ਤੋਂ ਬਾਅਦ ਪਹਿਲੀ ਦਫਾ, ਕਿਉਂਕਿ ਸਾਡਾ ਕਾਡਰ ਡਿਮੋਰਲਾਈਜ਼ ਸੀ, ਇੱਥੇ ਬੰਦਾ ਸਾਡਾ ਹਾਰ ਗਿਆ ਸੀ, ਤੇ ਆਪਣੇ ਸਾਰੇ ਸਾਥੀਆਂ ਨੂੰ, ਕਿਉਂਕਿ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਆਉਣ ਵਾਲੀਆਂ, ਸਾਰਿਆਂ ਨੂੰ ਕਿਹਾ ਕਿ ਕਮਰ ਕੱਸੇ ਕਰੋ, ਪਾਰਲੀਮੈਂਟ ਦੇ ਵਿੱਚ ਅਸੀਂ ਤਗੜੇ ਹੋ ਕੇ ਆਪਣਾ ਰਿਜ਼ਲਟ ਦਈਏ, ਸੋ that ਆਂਦੇ ਦੋ ਹਜ਼ਾਰ ਸਤਾਈ ਦੇ ਵਿੱਚ ਲੋਕਾਂ ਸਾਹਮਣੇ ਇੱਕ ਬਕਾਇਦਾ ਤੌਰ ਵਾਇਬਲ ਆਲਟਰਨੇਟਿਵ ਸਾਹਮਣੇ ਆ ਸਕੇ। ਅੱਜ ਵੀ ਅਸੀਂ ਮੇਨ ਆਪੋਜੀਸ਼ਨ ਪਾਰਟੀ ਹਾਂ।
ਅਸੀਂ ਚਾਹੁੰਦੇ ਹਾਂ ਕਿ ਅਸੈਂਬਲੀ ਤੋਂ ਬਾਅਦ ਪਹਿਲਾ ਸਾਡਾ ਟੈਸਟ ਆਉਣ ਲੱਗਾ, ਅਠਾਰਾਂ ਸਾਡੇ ਕੋਲ ਐਮ ਐਲ ਏ ਨੇ, ਇਹਦੇ ਵਿੱਚ ਵੱਡੇ ਪੈਮਾਨੇ ਤੇ ਸਾਡੀ ਜਿੱਤ ਅਸੈਂਬਲੀ ਹਲਕਿਆਂ 'ਚ ਹੋਏਗੀ ਤਾਂ ਫਿਰ ਲੋਕਾਂ ਦਾ ਹੋਰ ਫੇਥ ਹੋਏਗਾ, ਕਿਉਂਕਿ ਮੇਰਾ ਮੰਨਣਾ ਹੈ ਨਵੀਂ ਗਵਰਨਮੈਂਟ ਕੰਪਲੀਟ ਫੇਲ ਸਾਬਤ ਹੋਈ, ਹਰ ਪੱਖ ਤੋਂ ਫੇਲ। ਕੱਲ੍ਹ ਹੀ ਟਾਈਮਜ਼ ਆਫ ਇੰਡੀਆ ਨੇ ਇੱਕ ਬਹੁਤ ਵੱਡੀ ਸਟੱਡੀ ਲੈ ਕੇ ਆਂਦੀ ਹੈ, ਜਿਸ ਸਟੱਡੀ ਵਿੱਚ ਇਹ ਗੱਲ ਸਾਬਤ ਹੋਈ ਹੈ ਕਿ ਬਾਹਰਲੀ ਇਨਵੈਸਟਮੈਂਟ ਪੰਜਾਬ ਦੇ ਵਿੱਚ, ਜਿਹੜੀ ਸੂਬੇ ਵਿੱਚ ਇਨਵੈਸਟਮੈਂਟ ਆਂਦੀ, ਪਚਾਸੀ ਪਰਸੈਂਟ ਘਟ ਗਈ। ਭਗਵੰਤ ਮਾਨ ਦੀ ਗਵਰਨਮੈਂਟ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੇ ਅਖੀਰਲੇ ਸਾਲ 'ਚ ਤਕਰੀਬਨ ਕੋਈ ਤੀਹ ਬੱਤੀ ਹਜ਼ਾਰ ਕਰੋੜ ਦੀ ਇਨਵੈਸਟਮੈਂਟ ਆਈ ਸੀ। ਇੱਥੇ ਇਕੱਲੀ ਇਨਵੈਸਟਮੈਂਟ ਚੌਂਤੀ ਸੌ ਕਰੋੜ ਦੀ ਆਈ ਹੈ, ਤੋਂ ਇਨਵੈਸਟਮੈਂਟ ਘਟ ਗਈ ਹੈ। ਉਹਦਾ ਵਿਸ਼ੇਸ਼ ਕਾਰਨ ਲਾਅ ਐਂਡ ਆਰਡਰ ਮੈਂ ਸਮਝਦਾ। ਜਦੋਂ ਇੰਡਸਟਰੀਲਿਸਟ ਦੀ ਜਾਂ ਆਮ ਸਧਾਰਨ ਪੰਜਾਬੀਆਂ ਦੀ ਜ਼ਿੰਦਗੀ ਹੀ ਸੇਫ ਨਹੀਂ, ਅੱਜ ਸਰਕਾਰ ਭਗਵੰਤ ਮਾਨ ਜੀ ਤੇ ਚਲਾ ਹੀ ਨਹੀਂ ਰਹੇ, ਅੱਜ ਤੇ ਗੈਂਗਸਟਰ ਸਰਕਾਰ ਚਲਾ ਰਹੇ ਨੇ। ਤੁਸੀਂ ਸੋਚ ਸਕਦੇ ਹੋ ਇੰਨੀ ਕਮਜ਼ੋਰ ਗਵਰਨਮੈਂਟ ਹੋਏ ਕਿ ਲਾਰੈਂਸ ਬਿਸ਼ਨੋਈ, ਮੈਂ ਪੁੱਛਣਾ ਚਾਹੁੰਦਾ ਮਾਨ ਸਾਹਿਬ ਨੂੰ, ਮਾਨ ਸਾਹਿਬ ਤੁਸੀਂ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਤੇ ਘੱਲ ਦਿੱਤਾ ਅਸਾਮ ਦੀਆਂ ਜੇਲ੍ਹਾਂ 'ਚ, ਤੇ ਤੁਹਾਡੇ ਕੋਲ ਲਾਰੈਂਸ ਬਿਸ਼ਨੋਈ, ਜੱਗੂ ਭਗਵਾਨਪੁਰੀਆ, ਇਹੋ ਜਿਹੇ ਬੱਤੀ ਚੌਂਤੀ ਵੱਡੇ ਗੈਂਗਸਟਰ ਪੰਜਾਬ ਦੀਆਂ ਜੇਲ੍ਹਾਂ 'ਚ ਨੇ। ਕੀ ਤੁਹਾਡੀ ਮਜਬੂਰੀ ਹੈ ਕਿ ਤੁਸੀਂ ਅਜੇ ਤੱਕ ਇਹਨਾਂ ਨੂੰ ਜੇਲ੍ਹਾਂ ਤੋਂ ਬਾਹਰ, ਪੰਜਾਬ ਦੀਆਂ ਜੇਲ੍ਹਾਂ ਤੋਂ ਬਾਹਰ ਕਿਉਂ ਨਹੀਂ ਘੱਲਿਆ? ਇੱਥੇ ਇਹਨਾਂ ਦੇ ਰਹਿਣ ਕਾਰਨ ਹੀ ਐਡੀਆਂ ਵੱਡੀਆਂ ਫਿਰੌਤੀਆਂ ਦੀਆਂ ਚਿੱਠੀਆਂ, ਫਿਰੌਤੀਆਂ ਦੇ ਟੈਲੀਫੋਨ ਨਿਰੇ ਪੰਜਾਬ ਛੱਡ ਲਓ, ਨਿਰੇ ਹਿੰਦੁਸਤਾਨ ਛੱਡ ਲਓ, ਬਾਹਰਲੇ ਦੇਸ਼ਾਂ ਤੱਕ। ਹੁਣ ਕੱਲ੍ਹ ਹੀ ਗੋਲਡੀ ਬਰਾੜ ਨੇ ਐਕਸੈਪਟ ਕੀਤਾ ਇੱਕ ਨੈਸ਼ਨਲ ਟੀਵੀ ਚੈਨਲ ਤੇ ਕਿ ਜਿਹੜੀ ਆ ਪੰਜਾਬ ਦਾ ਐਕਟਰ, ਪੰਜਾਬੀ ਐਕਟਰ ਹੈ ਗਿੱਪੀ ਗਰੇਵਾਲ, ਉਹਦੇ ਘਰ ਤੇ ਅਸੀਂ ਕੈਨੇਡਾ 'ਚ ਫਾਇਰਿੰਗ ਇਸ ਗੱਲੋਂ ਕੀਤੀ ਹੈ ਕਿਉਂਕਿ ਸਲਮਾਨ ਖਾਨ ਦਾ ਨਜ਼ਦੀਕੀ ਮਿੱਤਰ ਹੈ ਜਾਂ ਉਹਦਾ ਸਾਥੀ ਹੈ, ਫਿਲਮਾਂ 'ਚ ਕੰਮ ਕਰਦੇ ਨੇ। ਤੇ ਜੇ ਕੈਨੇਡਾ ਤੱਕ ਇਹ ਲੋਕ ਜਾ ਸਕਦੇ ਨੇ, ਪਹੁੰਚ ਸਕਦੇ ਨੇ, ਤੇ ਗਵਰਨਮੈਂਟ ਦੀ ਕੀ ਮਜਬੂਰੀ ਹੈ ਕਿ ਇਹਨਾਂ ਨੂੰ ਕੈਨੇਡਾ 'ਚੋਂ ਇੱਥੇ ਕਿਉਂ ਨਹੀਂ ਡਿਪੋਰਟ ਕੀਤਾ ਜਾਂਦਾ ਜੀ? ਤੁਹਾਨੂੰ ਯਾਦ ਹੋਏਗਾ ਜਦੋਂ ਪਿਛਲੀਆਂ ਅਸੈਂਬਲੀ ਦੀਆਂ ਇਲੈਕਸ਼ਨਾਂ ਚੱਲ ਰਹੀਆਂ ਸੀ, ਸੀਐਮ ਪੰਜਾਬ ਨੇ ਗੁਜਰਾਤ ਦੇ ਵਿੱਚ ਇੱਕ ਦਿਨ ਕਿਹਾ ਸੀ ਕਿ ਮੇਰੇ ਅਫਸਰਾਂ ਨੇ ਗੋਲਡੀ ਬਰਾੜ ਮੈਨੂੰ ਹੁਣੇ ਹੀ ਦੱਸਿਆ ਕਿ ਐਫ ਬੀ ਆਈ ਨੇ ਅਮਰੀਕਾ ਦੇ ਵਿੱਚ ਉਹਨੂੰ ਗ੍ਰਿਫਤਾਰ, ਡਿਟੇਨ ਕਰ ਲਿਆ ਤੇ ਅਸੀਂ ਬਹੁਤ ਜਲਦ ਲੈ ਕੇ ਆਵਾਂਗੇ। ਤੇ ਤੀਜੇ ਦਿਨ ਪਤਾ ਲੱਗਾ ਕਿ ਇਹਦੇ ਇਨਫੋਰਮੇਸ਼ਨ ਹੀ ਟੋਟਲੀ ਗਲਤ ਸੀ। ਇੱਕ ਚੀਫ ਮਿਨਿਸਟਰ ਐਡੀ ਵਾਈਟਲ ਇਨਫੋਰਮੇਸ਼ਨ ਗਲਤ ਦੇ ਸਕੇ, ਉਹਦੇ ਤੇ ਫੇਥ ਕੌਣ ਕਰੇਗਾ? ਫੇਰ ਚੀਫ ਮਿਨਿਸਟਰ ਸਾਹਿਬ ਕਦੀ ਜਰਮਨੀ ਤੋਂ ਆ ਕੇ ਕਹਿੰਦੇ ਨੇ ਬੀ ਐਮ ਡਬਲਿਊ ਕਾਰਾਂ ਦੀ ਅਸੀਂ ਏਜੰਸੀ, ਮੇਰੀ ਗੱਲ ਹੋ ਚੁੱਕੀ ਹੈ, ਉਹ ਮਹੀਨੇ ਬਾਅਦ ਆ ਕੇ ਲੁਧਿਆਣੇ ਪਲਾਂਟ ਸ਼ੁਰੂ ਕਰਨਗੇ। ਉਹਨਾਂ ਦਾ ਕਾਰਪੋਰੇਟ ਆਫਿਸ ਚਿੱਠੀ ਪਾ ਕੇ ਡਿਨਾਈ ਕਰ ਦਿੰਦਾ ਕਿ ਸਾਡੀ ਤੇ ਨਾ ਮੀਟਿੰਗ ਹੋਈ ਤੇ ਨਾ ਇਹਨਾਂ ਨੂੰ ਕਿਹਾ। ਤਾਂ ਫਿਰ ਕਿਹੜਾ ਬੰਦਾ ਇਹਨਾਂ ਤੇ ਫੇਥ ਕਰੇ? ਇਹ ਕਹਿੰਦੇ ਇਨਵੈਸਟਮੈਂਟ ਆ ਰਹੀ ਹੈ, ਕੱਲ੍ਹ ਸਾਬਤ ਹੋ ਗਿਆ government records of Government of India ਦੇ ਕਿ ਪਚਾਸੀ ਪਰਸੈਂਟ ਅੱਗੇ ਨਾਲੋਂ ਇਨਵੈਸਟਮੈਂਟ ਪੰਜਾਬ 'ਚ ਘਟ ਗਈ।
ਤੇ ਦੇਣ ਲੈਣ ਨੂੰ ਕੁਝ ਨਹੀਂ। ਨੌਜਵਾਨ ਬੱਚੇ ਸਾਡੇ ਜਹਾਜ਼ਾਂ ਭਰ ਭਰ ਜਹਾਜ਼ ਬਾਹਰਲੇ ਮੁਲਕਾਂ ਜਾ ਰਹੇ ਨੇ। ਮੈਂ ਮਾਨ ਸਾਹਿਬ ਨੂੰ ਪੁੱਛਣਾ ਚਾਹੂੰ, ਮਾਨ ਸਾਹਿਬ, ਇੱਕ ਪੂਰਾ ਜਹਾਜ਼ ਪੰਜਾਬੀਆਂ ਦਾ, ਨੌਜਵਾਨ ਬੱਚਿਆਂ ਦਾ, ਆਪਣੀਆਂ ਪੈਲੀਆਂ ਵੇਚ ਕੇ ਮਜਬੂਰੀ ਦੇ ਵਿੱਚ ਨਿਕਾਰਾਗੁਆ ਦੇ ਵਿੱਚ ਫੜੇ ਗਏ ਨੇ। ਆ ਜਿਹੜੇ ਟਰੈਵਲ ਏਜੰਟ ਨੇ, ਜਿਹੜੇ ਨਜਾਇਜ਼ ਧੰਦਾ ਕਰ ਰਹੇ ਨੇ, ਪੰਤਾਲੀ ਤੋਂ ਪੰਜਾਹ ਲੱਖ ਰੁਪਏ ਦਾ ਰੇਟ ਹੈ ਜਿਹੜਾ ਮੈਕਸੀਕੋ ਦਾ ਬਾਰਡਰ ਟਪਾਉਂਦੇ ਨੇ, ਕੀ ਉਹਨਾਂ ਨੂੰ ਅਜੇ ਤੱਕ ਬੰਦ ਕਿਉਂ ਨਹੀਂ ਕੀਤਾ ਗਿਆ? ਸੈਂਟਰ ਨੇ ਬਕਾਇਦਾ ਤੌਰ ਇਹਨਾਂ ਨੂੰ ਨਾਂ ਘੱਲੇ ਨੇ। ਅਠਾਰਾਂ ਵੀਹ ਇਹੋ ਜਿਹੇ ਟਰੈਵਲ ਏਜੰਟ ਨੇ ਜਿਹੜੇ ਇੱਥੇ ਜਿਨ੍ਹਾਂ ਨੂੰ ਬਕਾਇਦਾ ਤੌਰ ਗਵਰਨਮੈਂਟ ਆਫ ਇੰਡੀਆ ਵੱਲੋਂ ਉਹਨਾਂ ਨੂੰ ਇਹ ਲਾਇਸੈਂਸ ਹੀ ਨਹੀਂ ਦਿੱਤਾ ਗਿਆ। ਉਹ ਆ ਕੇ ਕਰੋੜਾਂ ਅਰਬਾਂ ਰੁਪਈਏ ਲੁੱਟ ਰਹੇ ਪੰਜਾਬ ਦੇ ਜੀ। ਅਸੀਂ ਕਿਉਂ ਇਹ, ਉਹਦਾ ਮਤਲਬ ਇਹ ਹੈ ਕਿ ਫਿਰ ਇਹਨਾਂ ਦੀ ਪੁਲਿਸ ਤੇ ਖੁਦ ਰਲੇ ਨੇ।
ਅੱਜ ਫਿਰ ਤੇਰਾਂ ਟੋਲ ਪਲਾਜ਼ੇ ਜਾਮ ਕਰ ਦਿੱਤੇ ਗਏ ਜੀ।
ਦੇਖੋ, ਗੱਲ ਇਹ ਹੈ, ਇੱਕ ਸੈਂਸਿਟਿਵ ਮੁੱਦਾ, ਟੋਲ ਪਲਾਜ਼ੇ ਜਿਹੜੇ ਉਹਨਾਂ ਨੇ ਬੰਦ ਕੀਤੇ ਨੇ, ਉਹ ਤੇ ਚਲੋ ਕੌਮ ਦੇ ਆਪਣੇ ਇਸ਼ੂਜ਼ ਹੈ ਨੇ, ਸੈਂਟਰ ਦੇ ਨਾਲ ਇਸ਼ੂਜ਼ ਨੇ, ਉਹਨਾਂ ਨੂੰ ਚੀਫ ਮਿਨਿਸਟਰ ਨੂੰ ਵਿੱਚ ਬਹਿਣਾ ਚਾਹੀਦਾ, ਉਹਨਾਂ ਕੋਈ ਨਾ ਕੋਈ ਰਸਤੇ ਲੱਭਣੇ ਚਾਹੀਦੇ ਨੇ। ਜੇ ਹਿੰਦੁਸਤਾਨ ਦੀ ਕਨਸਟੀਟਿਊਸ਼ਨ ਦੇ ਜ਼ਰੀਏ ਕੋਈ ਰਸਤਾ ਲੱਭ ਸਕਦਾ ਤੇ ਪੰਜਾਬ ਨੂੰ ਸ਼ਾਂਤ ਕਰਨ ਦੀ ਜ਼ਰੂਰਤ।
ਅਯੋਧਿਆ ਰਾਮ ਮੰਦਿਰ ਨੂੰ ਲੈ ਕੇ ਸੱਦਾ ਸਾਰਿਆਂ ਨੂੰ ਦਿੱਤਾ ਜਾ ਰਿਹਾ, ਪਰ ਉੱਥੇ ਐਂਟਰੀ ਉਹਨਾਂ ਦੀ ਹੋਈ ਹੈ ਜਿਨ੍ਹਾਂ ਨੂੰ ਸਿਰਫ ਸੱਦਾ ਪੱਤਰ ਗਿਆ ਹੈ।
ਵੇਖੋ, ਰਾਮ ਜਿਹੜੇ ਨੇ ਸਾਡੇ ਸਾਰਿਆਂ ਦੇ, ਇਹ ਕਿਸੇ ਇੱਕ ਧਰਮ ਦੇ ਨਹੀਂ। ਰਾਮ ਜੀ ਦਾ ਵਰਣਨ ਹਜ਼ਾਰਾਂ ਵਾਰ ਗੁਰੂ ਗ੍ਰੰਥ ਸਾਹਿਬ ਚ ਆਉਂਦਾ। ਰਾਮ ਜੀ ਦੀ ਇੱਜ਼ਤ ਨਿਰੇ ਇੱਕ ਧਰਮ ਦੇ ਲੋਕ ਨਹੀਂ, ਸਾਰੇ ਧਰਮਾਂ ਦੇ ਕਰਦੇ ਨੇ। ਵਿਸ਼ੇਸ਼ ਤੌਰ ਪੰਜਾਬੀਆਂ ਦਾ ਬਹੁਤ ਸਤਿਕਾਰ ਤੇ ਮਾਣ ਹੈ ਉਹਨਾਂ ਦੇ ਉੱਤੇ। ਕਾਂਗਰਸ ਪਾਰਟੀ ਨੇ ਬਕਾਇਦਾ ਤੌਰ ਕਲੀਅਰ ਕੀਤਾ ਕਿ ਜਿਹੜਾ ਵੀ ਉੱਥੇ ਜਾਣਾ ਚਾਹੁੰਦਾ ਖੁਸ਼ੀ ਨਾਲ ਜਾਏ। ਅਸੀਂ ਵੀ ਪੰਜਾਬ ਪ੍ਰਦੇਸ਼ ਕਾਂਗਰਸ ਵੱਲੋਂ ਚੰਦ ਦਿਨਾਂ ਬਾਅਦ ਅਸੀਂ ਵੀ ਹਰ ਹਲਕੇ ਚੋਂ ਸਾਥੀ ਲੈ ਕੇ ਉੱਥੇ ਜਾਵਾਂਗੇ, ਦਰਸ਼ਨ ਵੀ ਕਰਾਂਗੇ, ਮੱਥਾ ਵੀ ਟੇਕਾਂਗੇ ਤੇ ਆਪਸੀ ਭਾਈਚਾਰੇ ਦੀ ਅਰਦਾਸ ਵੀ ਕਰਾਵਾਂਗੇ ਕਿ ਪੰਜਾਬ ਦੇ ਵਿੱਚ ਆਪਸੀ ਭਾਈਚਾਰਾ ਬਹੁਤ ਜ਼ਰੂਰੀ ਹੈ। ਜੇ ਦੇਸ਼ ਨੂੰ ਮਜ਼ਬੂਤ ਕਰਨਾ ਤਾਂ ਸਾਰੇ ਭਾਈਚਾਰੇ ਅਮਨ ਤੇ ਸ਼ਾਂਤੀ ਨਾਲ ਰਹਿਣਗੇ ਤਾਂ ਹੀ ਸਾਡਾ ਦੇਸ਼ ਮਜ਼ਬੂਤ ਹੋਵੇਗਾ। ਨਹੀਂ, ਉਹ ਵੇਖੋ, ਇਸ ਤੇ ਮੈਂ ਕੋਈ ਟਿੱਪਣੀ ਨਹੀਂ ਕਰਨਾ ਇਹ ਗੱਲ ਤੇ ਮੈਂ, ਕਿਉਂਕਿ ਵੇਖੋ ਇਹ ਧਾਰਮਿਕ ਇਸ਼ੂ ਹੈ, ਲੋਕ ਹਰ ਗੱਲ ਜਾਣਦੇ ਨੇ। ਤੋ ਇਹਦੇ ਤੇ ਜਦੋਂ ਅਸੀਂ ਇਹ ਗੱਲ ਕਹੀ, ਇਹਨਾਂ ਦੀ ਮਰਜ਼ੀ ਹੈ ਜੀ। ਜਿਹੜੇ ਬੰਦਿਆਂ ਨੇ ਫੰਕਸ਼ਨ ਕਰਨਾ, ਉਹ ਕਿਹਨੂੰ ਇਨਵਾਈਟ ਕਰਦੇ, ਕਿਹਨੂੰ ਨਹੀਂ ਕਰਦੇ, ਉਹ ਤੇ ਉਹਨਾਂ ਦੀ ਮਰਜ਼ੀ ਹੈ। ਬਾਕੀ ਇਹ ਹੈ ਕਿ ਸਾਰਿਆਂ ਵਾਸਤੇ ਜਗ੍ਹਾ ਪਵਿੱਤਰ ਹੈ। ਅਸੀਂ ਟਾਈਮ ਲੈ ਕੇ ਸਮੁੱਚੇ ਪੰਜਾਬ ਚੋਂ ਹਜ਼ਾਰਾਂ ਸਾਥੀਆਂ ਨਾਲ, ਹਰ ਧਰਮ ਦੇ ਲੋਕ ਸਾਡੇ ਨਾਲ ਜਾਣਗੇ, ਮੱਥਾ ਵੀ ਟੇਕਣਗੇ, ਸੇਵਾ ਵੀ ਕਰਾਂਗੇ ਤੇ ਉੱਥੇ ਅਰਦਾਸ ਵੀ ਕਰਾਵਾਂਗੇ ਕਿ ਪੰਜਾਬ ਜਿਹੜਾ ਇੱਕ ਬਾਰਡਰ ਦਾ ਸੂਬਾ ਹੈ, ਹਮੇਸ਼ਾ ਚੜ੍ਹਦੀ ਕਲਾ ਚ ਰਹੇ ਤੇ ਆਪਸੀ ਭਾਈਚਾਰੇ ਦਾ ਇੱਕ ਮੈਸੇਜ ਉੱਥੋਂ ਜਾਵੇ।
ਆਪ ਦੇ ਕਾਂਗਰਸ ਦੇ ਕਾਰਨ
ਚਲੋ ਗੱਲਾਂ ਤੇ ਬਹੁਤ ਚੱਲਦੀਆਂ ਹੀ ਰਹਿੰਦੀਆਂ। ਜਦੋਂ ਰਿਸ਼ਤੇ ਮਾਪੇ ਜਦੋਂ ਮੁੰਡੇ ਵਾਸਤੇ ਲੜਕੀ ਲੱਭਦੇ ਨੇ ਤੇ ਲੜਕੀ ਵਾਲੇ ਮੁੰਡਾ ਲੱਭਦੇ ਨੇ, ਤੇ ਜਦੋਂ ਇੱਕ ਦੂਜੇ ਨਾਲ ਕੋ ਥੋੜਾ ਚਿਰ ਬਹਿ ਵੀ ਜਾਓ ਤੇ ਰਿਸ਼ਤੇ ਦੀ ਗੱਲ ਚੱਲ ਪੈਂਦੀ ਕਿ ਉੱਥੇ ਪੱਕਾ ਹੋ ਗਿਆ। ਪਤਾ ਬਾਅਦ ਚ ਲੱਗਦਾ ਕਿ ਜੇ ਪੱਕਾ ਨਹੀਂ ਹੋਇਆ ਤੇ ਵੇਖਣ ਹੀ ਆਏ ਇੱਕ ਦੂਜੇ। ਸੋ ਅਜੇ ਤੇ ਇਹ ਕਈ ਚਰਚਾਵਾਂ ਪਾਰਲੀਮੈਂਟ ਇਲੈਕਸ਼ਨਾਂ ਕੋਲ ਭਾਜਪਾ ਤੇ ਅਕਾਲੀ ਦਲ ਦੇ ਇਕੱਠੇ ਹੁੰਦੀਆਂ ਵੀ ਚੱਲਦੀਆਂ, ਕਾਂਗਰਸ ਤੇ ਆਪ ਦੀਆਂ ਵੀ ਚੱਲਦੀਆਂ। ਅਸੀਂ ਆਪਣਾ ਸਾਰਾ ਵਿਊ ਪੁਆਇੰਟ ਪਾਰਟੀ ਦੀ ਹਾਈ ਕਮਾਂਡ ਦੇ ਕੋਲ ਰੱਖਣਾ। ਉਹ ਤੁਸੀਂ ਵੀ ਜਾਣਦੇ ਹੋ ਸਾਡਾ ਵਿਊ ਪੁਆਇੰਟ ਕੀ ਹੈ ਤੇ ਪੰਜਾਬ ਦੇ ਲੋਕ ਵੀ ਜਾਣਦੇ ਨੇ। ਤੇ ਮੈਨੂੰ ਪੂਰਨ ਫੇਥ ਹੈ ਕਿ ਕਾਂਗਰਸ ਦੀ ਹਾਈ ਕਮਾਂਡ ਜਿਹੜੀ ਹੈ, ਸਾਡੀ ਲੀਡਰਸ਼ਿਪ, ਉਹ ਸੂਬੇ ਦੇ ਵਰਕਰਸ ਤੇ ਸੂਬੇ ਦੇ ਯੂਨਿਟ ਦੇ ਨਾਲ ਉਹਨਾਂ ਦੇ ਵਿਊਜ਼ ਨੂੰ ਸਾਹਮਣੇ ਰੱਖਦੇ ਹੋਏ ਹੀ ਫੈਸਲਾ।